ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਾੜ੍ਹ ਨੇ ਪੰਜਾਬ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਲੋਕਾਂ ਦੇ ਘਰ, ਖੇਤ ਤੇ ਰੋਜ਼ਗਾਰ ਇਸ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ। ਪਰ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੀ ਸਰਕਾਰ, ਸਾਡੇ ਵੋਲੰਟੀਅਰ ਤੇ ਪੂਰਾ ਸਮਾਜ ਇਸ ਮੁਸੀਬਤ ਦੇ ਸਮੇਂ ਵਿੱਚ ਬਚਾਅ ਸੇਵਾ 'ਚ ਜੁਟਿਆ ਹੋਇਆ ਹੈ। ਰਾਹਤ ਸਮੱਗਰੀ ਵੰਡਣ ਤੋਂ ਲੈ ਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਤੱਕ ਹਰ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਪਰ ਦੋਸਤੋ, ਬਾੜ੍ਹ ਨਾਲ ਇੱਕ ਹੋਰ ਵੱਡਾ ਖਤਰਾ ਵੀ ਜੁੜਿਆ ਹੁੰਦਾ ਹੈ, ਉਹ ਹੈ ਮਹਾਮਾਰੀਆਂ ਦਾ। ਬਾੜ੍ਹ ਤੋਂ ਬਾਅਦ ਬਿਮਾਰੀਆਂ ਬਹੁਤ ਤੇਜ਼ੀ ਨਾਲ ਫੈਲਦੀਆਂ ਹਨ, ਜਿਹੜੀਆਂ ਲੋਕਾਂ ਦੀ ਜਾਨ ਲਈ ਖਤਰਾ ਬਣ ਸਕਦੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਬਾੜ੍ਹ ਤੋਂ ਬਾਅਦ ਫੈਲਣ ਵਾਲੀਆਂ ਮਹਾਮਾਰੀਆਂ ਤੇ ਉਹਨਾਂ ਤੋਂ ਬਚਾਅ ਬਾਰੇ। ਦੋਸਤੋ, ਬਾੜ੍ਹ ਸਿਰਫ ਘਰਾਂ ਅਤੇ ਖੇਤਾਂ ਨੂੰ ਹੀ ਨਹੀਂ ਡੁਬੋਂਦੀ, ਸਗੋਂ ਇਹ ਮਨੁੱਖੀ ਸਿਹਤ ਲਈ ਵੀ ਵੱਡਾ ਖਤਰਾ ਬਣਦੀ ਹੈ। ਬਾੜ੍ਹ ਦੇ ਸਮੇਂ ਦਰਿਆ, ਨਾਲੇ ਤੇ ਪਾਈਪਾਂ ਦਾ ਪਾਣੀ ਮਿਲ ਕੇ ਗੰਦਾ ਹੋ ਜਾਂਦਾ ਹੈ। ਇਸ ਪਾਣੀ ਵਿੱਚ ਬੈਕਟੀਰੀਆ, ਵਾਇਰਸ ਅਤੇ ਹੋਰ ਜੀਵਾਣੂ ਬਹੁਤ ਤੇਜ਼ੀ ਨਾਲ ਵੱਧਦੇ ਹਨ। ਇਹੀ ਕਾਰਨ ਹੈ ਕਿ ਬਿਮਾਰੀਆਂ ਜ਼ਿਆਦਾ ਫੈਲਦੀਆਂ ਹਨ। ਦੋਸਤੋ, ਘਰ ਮੁੜ ਬਣ ਸਕਦੇ ਹਨ, ਫਸਲਾਂ ਦੁਬਾਰਾ ਉੱਗ ਸਕਦੀਆਂ ਹਨ, ਪਰ ਜੇ ਸਿਹਤ ਹੀ ਖਰਾਬ ਹੋ ਜਾਵੇ ਤਾਂ ਜ਼ਿੰਦਗੀ ਚਲਾਉਣਾ ਔਖਾ ਹੋ ਜਾਂਦਾ ਹੈ। ਚਲੋ ਹੁਣ ਵੇਖਦੇ ਹਾਂ ਕਿ ਆਖਿਰ ਬਾੜ੍ਹ ਤੋਂ ਬਾਅਦ ਕਿਹੜੀਆਂ ਆਮ ਮਹਾਮਾਰੀਆਂ ਸਭ ਤੋਂ ਵੱਧ ਫੈਲਦੀਆਂ ਹਨ। ਪੇਟ ਦੇ ਰੋਗ। ਦੋਸਤੋ, ਗੰਦੇ ਪਾਣੀ ਪੀਣ ਨਾਲ ਦਸਤ ਅਤੇ ਪੇਟ ਦੇ ਦਰਦ ਵੱਧਦਾ ਹੈ ਤੇ ਗੰਦੇ ਪਾਣੀ ਅਤੇ ਖਾਣੇ ਕਾਰਨ Typhoid ਹੋ ਜਾਂਦਾ ਹੈ। Hepatitis A ਤੇ E, ਲੀਵਰ ਨਾਲ ਜੁੜੇ ਰੋਗ ਜੋ ਪਾਣੀ ਰਾਹੀਂ ਫੈਲਦੇ ਹਨ। ਚਮੜੀ ਦੇ ਰੋਗ, ਲੰਬੇ ਸਮੇਂ ਤੱਕ ਗਿੱਲੇ ਪਾਣੀ ਵਿੱਚ ਰਹਿਣ ਨਾਲ ਚਮੜੀ 'ਤੇ ਫੁੰਸੀਆਂ, ਖੁਜਲੀ ਤੇ ਇਨਫੈਕਸ਼ਨ ਹੋ ਜਾਂਦੀ ਹੈ। ਡੇਂਗੂ ਤੇ ਮਲੇਰੀਆ, ਬਾੜ੍ਹ ਦਾ ਪਾਣੀ ਖੜ੍ਹਾ ਰਹਿਣ ਨਾਲ ਮੱਛਰ ਪੈਦਾ ਹੁੰਦਾ ਹੈ ਔਰ ਇਹੀ ਮੱਛਰ ਡੇਂਗੂ ਤੇ ਮਲੇਰੀਆ ਫੈਲਾਉਂਦੇ ਹਨ। ਬੱਚਿਆਂ ਅਤੇ ਬਜ਼ੁਰਗਾਂ ਲਈ ਖਤਰਾ। ਦੋਸਤੋ, ਬੱਚੇ ਅਤੇ ਬਜ਼ੁਰਗ ਲੋਕ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਜ਼ਿਆਦਾ ਤੇਜ਼ੀ ਨਾਲ ਹੁੰਦੇ ਹਨ, ਕਿਉਂਕਿ ਉਹਨਾਂ ਦੀ ਰੋਗ ਪ੍ਰਤੀਰੋਧਕ ਸ਼ਕਤੀ ਕਮਜ਼ੋਰ ਹੁੰਦੀ ਹੈ। ਤੁਸੀਂ ਵੇਖਿਆ ਕਿ ਬਾੜ੍ਹ ਤੋਂ ਬਾਅਦ ਕਿਹੜੀਆਂ-ਕਿਹੜੀਆਂ ਮਹਾਮਾਰੀਆਂ ਜਨਮ ਲੈਂਦੀਆਂ ਹਨ। ਇਹ ਬਿਮਾਰੀਆਂ ਲੋਕਾਂ ਦੀ ਸਿਹਤ ਲਈ ਵੱਡਾ ਖਤਰਾ ਬਣਦੀਆਂ ਹਨ। ਪਰ ਚੰਗੀ ਗੱਲ ਇਹ ਹੈ ਕਿ ਜੇ ਅਸੀਂ ਕੁਝ ਸਧਾਰਨ ਸਾਵਧਾਨੀਆਂ ਰੱਖੀਏ ਤਾਂ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਆਓ ਹੁਣ ਗੱਲ ਕਰੀਏ ਕਿ ਆਖਿਰ ਅਸੀਂ ਕਿਹੜੇ ਬਚਾਅ ਦੇ ਉਪਾਅ ਅਪਣਾ ਕੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣਾ ਹੈ। ਪਿਛਲੀਆਂ ਵਾਰਾਂ ਜਦੋਂ ਪੰਜਾਬ ਵਿੱਚ ਬਾੜ੍ਹ ਆਈ ਸੀ, ਬਹੁਤ ਸਾਰੇ ਪਿੰਡਾਂ ਵਿੱਚ ਹੈਪੇਟਾਈਟਸ ਦੇ ਕੇਸ ਵੱਧ ਗਏ ਸਨ। ਕੁਝ ਥਾਵਾਂ 'ਤੇ ਲੋਕਾਂ ਨੂੰ ਦਸਤ ਤੇ Typhoid ਕਾਰਨ ਹਸਪਤਾਲਾਂ ਵਿੱਚ ਦਾਖਲ ਕਰਨਾ ਪਿਆ ਸੀ। ਇਸ ਤੋਂ ਸਾਨੂੰ ਸਿੱਖ ਮਿਲਦੀ ਹੈ ਕਿ ਬਿਮਾਰੀਆਂ ਕਿੰਨੀ ਤੇਜ਼ੀ ਨਾਲ ਫੈਲਦੀਆਂ ਹਨ। ਚਲਿਏ ਹੁਣ ਜਾਣਦੇ ਹਾਂ ਕਿ ਬਿਮਾਰੀਆਂ ਦੇ ਲੱਛਣ ਕੀ ਸਨ। ਜਿਵੇਂ ਕਿ Typhoid ਦੇ ਲੱਛਣ ਲਗਾਤਾਰ ਬੁਖਾਰ, ਪੇਟ ਦਰਦ ਤੇ ਕਮਜ਼ੋਰੀ। Hepatitis ਦੇ ਲੱਛਣ ਅੱਖਾਂ ਤੇ ਚਿਹਰੇ ਦਾ ਪੀਲਾ ਪੈ ਜਾਣਾ। ਡੇਂਗੂ ਦੇ ਲੱਛਣ ਤੇਜ਼ ਬੁਖਾਰ, ਸਰੀਰ ਦਰਦ, ਅੱਖਾਂ ਦੇ ਪਿੱਛੇ ਦਰਦ। ਮਲੇਰੀਆ ਦੇ ਲੱਛਣ ਕਪਕਪੀ ਨਾਲ ਬੁਖਾਰ, ਪਸੀਨਾ ਤੇ ਸਿਰ ਦਰਦ ਹੋਣਾ।
ਬਚਾਅ ਦੇ ਉਪਾਅ: ਸਿਰਫ ਉਬਲਿਆ ਜਾਂ ਫਿਲਟਰ ਕੀਤਾ ਪਾਣੀ ਪੀਓ। ਖਾਣੇ ਨੂੰ ਢੱਕ ਕੇ ਰੱਖੋ। ਗੰਦੇ ਪਾਣੀ ਵਿੱਚ ਖੜ੍ਹੇ ਨਾ ਰਹੋ। ਮੱਛਰਦਾਨੀ ਵਰਤੋ ਜਾਂ ਮੱਛਰ ਨੂੰ ਮਾਰਨ ਵਾਲੀ ਸਪਰੇਅ ਯਾਨੀ ਆਲ ਆਊਟ ਵਗੈਰਾ ਯੂਜ਼ ਕਰੋ। ਬੱਚਿਆਂ ਨੂੰ ਸਾਫ਼ ਸੁਥਰੇ ਕੱਪੜੇ ਪਾਓ। ਜੇ ਕੋਈ ਲੱਛਣ ਜਿਵੇਂ ਕਿ ਬੁਖਾਰ, ਪੇਟ ਦਰਦ ਜਾਂ ਦਸਤ ਨਜ਼ਰ ਆਏ ਤਾਂ ਤੁਰੰਤ ਡਾਕਟਰ ਨੂੰ ਮਿਲੋ। ਸਰਕਾਰ ਤੇ ਸਮਾਜ ਦਾ ਕੰਮ। ਬਾਢ ਤੋਂ ਬਾਅਦ ਸਰਕਾਰ ਵੱਲੋਂ ਹੈਲਥ ਕੈਂਪ ਲਗਾਉਣੇ ਬਹੁਤ ਜ਼ਰੂਰੀ ਹਨ। ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਹ ਇੱਕ ਦੂਜੇ ਦੀ ਮਦਦ ਕਰਨ, ਸਫਾਈ ਬਣਾਈ ਰੱਖਣ ਤੇ ਸਹੀ ਸਮੇਂ ਤੇ ਇਲਾਜ ਕਰਵਾਉਣ। ਇਸ ਲਈ ਦੋਸਤੋ, ਬਾਢ ਤੋਂ ਬਾਅਦ ਸਿਰਫ ਪਾਣੀ ਦਾ ਖਤਰਾ ਨਹੀਂ ਹੁੰਦਾ, ਸਗੋਂ ਬਿਮਾਰੀਆਂ ਵੀ ਵੱਡਾ ਖਤਰਾ ਬਣਦੀਆਂ ਹਨ। ਜੇ ਅਸੀਂ ਸਾਵਧਾਨ ਰਹੀਏ ਤਾਂ ਇਹਨਾਂ ਮਹਾਮਾਰੀਆਂ ਤੋਂ ਬਚ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਲਈ ਕਾਫੀ ਇਨਫੋਰਮੇਟਿਵ ਸਾਬਿਤ ਹੋਏਗੀ। ਇਸ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।